ਆਗੂ ਆਪਣਾ ਕਿਸੇ ਸੀਨੀਅਰ ਅਫਸਰ ਦੇ ਕੋਲ, ਕਿਸੇ ਸੀਨੀਅਰ ਅਧਿਕਾਰੀ ਕੋਲ ਆਪਣਾ ਮਤਾ ਰੱਖ ਦਿਓ, ਮੁੱਦਾ ਰੱਖ ਦਿਓ, ਆਪਣੀ ਗੱਲ ਰੱਖ ਦਿਓ, ਅੱਜ ਤੁਹਾਡੀ ਗੱਲ ਸੁਣੀ ਜਾਂਦੀ ਆ। ਉਹਦਾ ਕਾਰਨ ਤੁਹਾਡਾ ਏਕਾ ਏ। ਤੁਸੀਂ ਏਕਾ ਬਣਾਓ, ਤੁਹਾਡੇ ਏਕੇ ਅੱਗੇ ਕੋਈ ਤਾਕਤ ਨਹੀਂ ਲੜ ਸਕਦੀ। ਮੈਂ ਤੁਹਾਨੂੰ ਸਾਰੇ ਵੀਰਾਂ ਨੂੰ, ਤੁਹਾਨੂੰ ਆਪਣੇ ਤੋਂ ਬੜੇ ਸਤਿਕਾਰਯੋਗ ਸੀਨੀਅਰ ਆਗੂ ਸਾਹਿਬਾਨ ਬੈਠੇ ਨੇ, ਵਿਚਾਰ ਤੇ ਅਸੀਂ ਇਹਨਾਂ ਦੇ ਸੁਣਨੇ ਨੇ, ਇਹਨਾਂ ਦੀ ਜੇ ਜ਼ਰੂਰਤ ਜਾਪੇਗੀ ਤੇ ਅਸੀਂ ਪਹੁੰਚ ਜਾਵਾਂਗੇ। ਫਿਰ ਸਾਰੇ ਅਸੀਂ ਉਹਨਾਂ ਦਾ ਸਹਿਯੋਗ ਕਰ ਰਹੇ ਹਾਂ। ਉੱਥੇ ਬੈਠੇ ਸ਼ੰਭੂ ਬਾਰਡਰ ਦੇ ਮੋਰਚੇ ਤੇ ਜਿਹੜੇ ਵੀ ਬੈਠੇ ਨੇ, ਅਸੀਂ ਉਹਨਾਂ ਦਾ ਪੂਰਨ ਜਿਹੜਾ ਵਾ ਸਹਿਯੋਗ ਕਰਾਂਗੇ। ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ। ਕਿਸੇ ਸ਼ਹੀਦ ਦਾ ਖੂਨ ਡੁੱਲ੍ਹਦਾ ਤੇ ਉਹ ਅਜਾਇਆ ਨਹੀਂ ਜਾਂਦਾ। ਆਹ ਸ਼ਹੀਦੀ ਦਿਹਾੜੇ ਲੰਘੇ ਨੇ, ਛੋਟੇ ਸਾਹਿਬਜ਼ਾਦਿਆਂ ਦੀ ਤੇ ਵੱਡੇ ਸਾਹਿਬਜ਼ਾਦਿਆਂ
ਯੂਨੀਅਨ ਭਾਵੇਂ ਜਿੰਨੀਆਂ ਮਰਜ਼ੀ ਪਾਰਟੀਆਂ ਦੇ ਭੱਜ ਤੇ ਡੇਰੇ ਬਾਬਾ ਨਾਨਕ ਦੇ ਸਾਹਿਬ ਦਾ ਇੱਥੇ ਕੋਈ ਧਰਨਾ ਤੇ ਤੁਹਾਨੂੰ ਪਤਾ ਹੈ, ਆਹ ਹੁਣ ਮੰਡੀ ਬੋਰਡ ਦੇ ਵਿੱਚ ਆਪਣਾ ਡੇਰੇ ਵਾਲੇ ਮੰਡੀ ਦਾ
ਡੱਲੇਵਾਲ ਤੇਰੀ ਸੋਚ ਤੇ, ਡੱਲੇਵਾਲ ਤੇਰੀ ਸੋਚ ਤੇ, ਡੱਲੇਵਾਲ ਤੇਰੀ ਸੋਚ ਤੇ। ਕਿਸਾਨ ਮਜ਼ਦੂਰ ਏਕਤਾ। ਮੋਦੀ ਸਰਕਾਰ, ਮੋਦੀ ਸਰਕਾਰ। ਧੰਨਵਾਦ ਜੀ। ਹੁਣ ਮੈਂ ਬੇਨਤੀ
ਵੇਖੋ ਜੀ, ਜਦੋਂ ਵੱਡਾ ਮੋਰਚਾ ਲੱਗਾ ਸੀ ਦਿੱਲੀ ਵਿਖੇ, ਉਦੋਂ ਭਾਰਤ ਸਰਕਾਰ ਨੇ ਕਿਸਾਨਾਂ ਨੂੰ ਜਦੋਂ ਪੰਜਾਬ ਨੂੰ ਤੋਰਿਆ, ਮੋਦੀ ਸਾਹਿਬ ਨੇ ਤਿੰਨ ਕਾਲੇ ਕਾਨੂੰਨ ਵਾਪਸ ਲਏ ਤੇ ਉਹਨਾਂ ਨੇ ਕੋਈ ਲਿਖਤੀ ਵਾਅਦੇ, ਲਿਖਤੀ ਮੰਗਾਂ ਕੀਤੀਆਂ ਸੀ ਕਿ ਅਸੀਂ ਕਿਸਾਨਾਂ ਨੂੰ MSP ਤੇ ਗਰੰਟੀ ਦੇਵਾਂਗੇ, ਅਸੀਂ ਕਿਸਾਨਾਂ ਨੂੰ ਕਰਜ਼ੇ ਮਾਫ਼ ਕਰਨ ਲਈ ਕਮੇਟੀ ਬਣਾਵਾਂਗੇ, ਅਸੀਂ 2020 ਬਿਜਲੀ ਬਿੱਲ ਜਿਹੜਾ ਵਾ ਉਹ ਵਾਪਸ ਲਾਂਗੇ, ਅਸੀਂ ਧੂੰਏਂ ਦੇ ਵਿੱਚੋਂ ਖੇਤੀ ਸੈਕਟਰ ਨੂੰ ਬਾਹਰ ਕਰਾਂਗੇ। ਪਰ ਅੱਜ 3 ਸਾਲ ਹੋ ਗਏ ਨੇ ਉਸ ਗੱਲ ਨੂੰ, ਕੇਂਦਰ ਸਰਕਾਰ ਨੇ ਆਪਣੇ ਵਾਅਦਿਆਂ ਤੋਂ ਮੁੱਕਰ ਗਈ ਆ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਉਸ ਵਕਤ ਵੀ ਕਹਿੰਦਾ ਸੀ ਕਿ ਸਾਨੂੰ ਅਜੇ ਵਾਪਸ ਜਾਣਾ ਨਹੀਂ ਚਾਹੀਦਾ। ਸਰਕਾਰ ਨੇ WTO ਚੋਂ ਬਾਹਰ ਆਉਣ ਲਈ ਐਪਲੀਕੇਸ਼ਨ ਦੇ ਦਿੱਤੀ ਆ, 46 ਦੇਸ਼ ਹੋਰ ਨੇ, ਤੇ ਇਹ ਸਰਕਾਰ ਨੇ ਜਦੋਂ ਆਪਣਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ, ਅਸੀਂ ਫੇਰ ਹੀ ਵਾਪਸ ਚੱਲਾਂਗੇ। ਪਰ ਕੁਝ ਜਥੇਬੰਦੀਆਂ ਕਾਹਲੀ ਕਰ ਗਈਆਂ ਤੇ ਵਾਪਸ ਆ ਗਈਆਂ। ਡੱਲੇਵਾਲ ਸਾਹਿਬ ਨੇ 2 ਸਾਲ ਸਰਕਾਰ ਨੂੰ ਤਰਲੇ ਮਾਰੇ, ਵੱਖ-ਵੱਖ ਮੀਟਿੰਗਾਂ ਕੀਤੀਆਂ, ਪਰ ਸਰਕਾਰ ਨੇ ਸਾਡੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ। ਹੁਣ 13 ਫਰਵਰੀ ਤੋਂ 2024 ਤੋਂ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨ ਦਿੱਲੀ ਜਾਣ ਲਈ ਰੋਸ ਪ੍ਰਦਰਸ਼ਨ ਲਈ ਉੱਥੇ ਮੰਗ ਰਹੇ ਨੇ ਅੱਗੇ ਲੰਘਣਾ, ਪਰ ਸਰਕਾਰ ਜਿਹੜੀ ਹਰਿਆਣੇ ਦੀ ਆ, ਉਹਨੇ ਕਿਸਾਨਾਂ ਨੂੰ ਗੋਲੀਆਂ ਮਾਰੀਆਂ, ਕਿਸਾਨ ਜ਼ਖਮੀ ਕਰ ਦਿੱਤੇ ਤੇ ਸ਼ੁਭਕਰਨ ਸਿੰਘ ਸ਼ਹੀਦ ਵੀ ਹੋ ਗਿਆ, ਹੋਰ ਬਹੁਤ ਸਾਰੇ ਕਿਸਾਨਾਂ ਨੂੰ ਸੱਟਾਂ ਲੱਗੀਆਂ। ਅਖੀਰ ਡੱਲੇਵਾਲ ਸਾਹਿਬ ਨੇ ਜਦੋਂ ਕੋਈ ਚਾਰਾ ਨਹੀਂ ਚੱਲਿਆ, ਉਹਨਾਂ ਨੇ 26 ਨਵੰਬਰ ਤੋਂ ਮਰਨ ਵਰਤ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ। ਉਹ ਪਿਛਲੇ 35 ਦਿਨਾਂ ਤੋਂ ਖਨੌਰੀ ਬਾਰਡਰ ਦੇ ਉੱਤੇ ਭੁੱਖ ਹੜਤਾਲ ਵਿੱਚ ਬੈਠੇ ਨੇ, ਇੱਕ ਦਾਣਾ ਅੰਨ ਦਾ ਉਹਨਾਂ ਨੇ ਨਹੀਂ ਲਿਆ। ਪਰ ਸਰਕਾਰ ਦੀ, ਨਾ ਭਗਵੰਤ ਮਾਨ ਸਰਕਾਰ ਦੀ, ਨਾ ਕੇਂਦਰ ਸਰਕਾਰ ਦੇ ਕੰਨਾਂ ਤੇ ਜੂੰ ਸਰਕੀ ਆ। ਕਿਸੇ ਨੇ ਵੀ ਉਹਨਾਂ ਦੀ ਸੁਣਵਾਈ ਨਹੀਂ ਕੀਤੀ। ਸਾਰਾ ਪੰਜਾਬ, ਸਾਰਾ ਹਰਿਆਣਾ, ਸਾਰਾ ਹਿੰਦੁਸਤਾਨ ਦਾ ਕਿਸਾਨ ਪੂਰੇ ਗੁੱਸੇ 'ਚ ਹੈ ਇਸ ਵੇਲੇ। ਲੋਕ ਆਪ ਮੁਹਾਰੇ ਅੱਜ ਸੜਕਾਂ ਦੇ ਉੱਤੇ ਹਜ਼ਾਰਾਂ ਜਿਹੜੇ ਨਾਕੇ ਲਾ ਦਿੱਤੇ ਆ ਲੋਕਾਂ ਨੇ। ਸਾਰਾ ਇਲਾਕਾ ਡੇਰਾ ਬਾਬਾ ਨਾਨਕ, ਗੁਰਦਾਸਪੁਰ ਜ਼ਿਲ੍ਹਾ ਬੰਦ ਆ ਸਾਰਾ। ਲੋਕ ਬਹੁਤ ਗੁੱਸੇ 'ਚ ਨੇ। ਮੈਂ ਚੇਤਾਵਨੀ ਦੇਣੀ ਚਾਹੁੰਦਾ ਭਗਵੰਤ ਮਾਨ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਕਿ ਅਗਰ ਡੱਲੇਵਾਲ ਸਾਹਿਬ ਦੀ ਮੌਤ ਹੋ ਜਾਂਦੀ ਆ, ਉਸ ਤੋਂ ਬਾਅਦ ਇਹਨਾਂ ਕੋਲ ਹਾਲਾਤ ਕਾਬੂ ਨਹੀਂ ਆਉਣੇ। ਲੋਕਾਂ ਨੇ ਆਮ ਆਦਮੀ ਪਾਰਟੀ ਦੇ ਲੀਡਰ ਤੇ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੂੰ ਸੜਕਾਂ ਤੇ ਨਹੀਂ ਚੜ੍ਹਨ ਦੇਣਾ। ਥੋੜ੍ਹੇ ਦਿਨਾਂ ਦੀ ਗੱਲ ਰਹਿ ਗਈ ਹੈ, ਸੁਚੇਤ ਹੋ ਜਾਣ। ਲੋਕਾਂ ਇਹਨਾਂ ਨੂੰ ਡਾਂਗਾਂ ਮਾਰ-ਮਾਰ ਕੇ ਇਹਨਾਂ ਦੇ ਕੰਨ ਭੰਨ ਦੇਣੇ ਨੇ। ਲੋਕ ਬਹੁਤ ਗੁੱਸੇ 'ਚ ਨੇ, ਇਸ ਕਰਕੇ ਇਹਨਾਂ ਨੂੰ ਵਕਤ ਰਹਿੰਦਿਆਂ ਹਾਲਾਤ ਸਾਂਭ ਲੈਣੇ ਚਾਹੀਦੇ ਆ। ਇਹ ਜਿਹੜੇ ਪੰਜਾਬ ਦੀ ਕੌਮ ਹੈ, ਇਹ ਗੁਲਾਮੀ ਨਹੀਂ ਝੱਲ ਸਕਦੀ। ਅੱਗੇ ਵੀ ਬਹੁਤ ਸਾਰੀਆਂ ਸ਼ਹਾਦਤਾਂ ਦੇਣੀਆਂ ਪਈਆਂ, ਹਜ਼ਾਰਾਂ ਜਵਾਨ ਮਰ ਗਏ, ਹੁਣ ਵੀ ਹਾਲਾਤ ਉਸ ਤਰ੍ਹਾਂ ਦੇ ਬਣਦੇ ਜਾ ਰਹੇ ਆ। ਸੋ ਮੇਰੀ ਸਰਕਾਰਾਂ ਨੂੰ ਇਹ ਚੇਤਾਵਨੀ ਆ ਕਿ ਉਹ ਛੇਤੀ ਤੋਂ ਛੇਤੀ ਡੱਲੇਵਾਲ ਸਾਹਿਬ ਦੀਆਂ ਮੰਗਾਂ ਮੰਨ ਕੇ, ਕਿਸਾਨ ਆਗੂਆਂ ਦੀਆਂ ਮੰਗਾਂ ਮੰਨ ਕੇ ਉਹਨਾਂ ਨੂੰ ਮਰਨ ਵਰਤ ਤੋਂ ਉਠਾਇਆ ਜਾਏ।
ਇਹ ਕਿੰਨੇ ਵਜੇ ਚਾਲੂ ਹੋਇਆ ਧਰਨਾ ਤੇ ਕਿੰਨੇ ਵਜੇ ਤੱਕ ਜਾਰੀ
ਭਾਈ ਜੀ, ਧਰਨਾ ਜਿਹੜਾ ਵਾ ਉਹ 7 ਵਜੇ ਦਾ ਪ੍ਰੋਗਰਾਮ ਸੀ। ਪਹਿਲੋਂ ਸ਼ਹਿਰ ਦੇ ਵਿੱਚ ਦੁਕਾਨਾਂ, ਕੱਲ੍ਹ ਵੀ ਸਾਰੇ ਸ਼ਹਿਰ ਨੂੰ ਬੇਨਤੀ ਕੀਤੀ ਗਈ, ਵਪਾਰ ਮੰਡਲ ਵਾਲੇ ਵੀਰਾਂ ਨੇ ਸਾਡਾ ਬੜਾ ਸਹਿਯੋਗ ਦਿੱਤਾ, ਉਹਨਾਂ ਦਾ ਧੰਨਵਾਦ ਆ। ਭਾਵੇਂ ਕਿ ਦੁਕਾਨਾਂ ਦੀ ਬੜੀ ਮਾੜੀ ਹਾਲਤ ਹੈ ਦੁਕਾਨਦਾਰਾਂ ਦੀ, ਡੇਰਾ ਬਾਬਾ ਨਾਨਕ ਦਿਆਂ ਦੀ, ਇਸ ਇਲਾਕੇ ਦਿਆਂ ਦੀ, ਪਰ ਉਹਨਾਂ ਫੇਰ ਵੀ ਅੱਜ ਮੁਕੰਮਲ ਬੰਦ ਕੀਤਾ। ਕੁਝ ਬੈਂਕ ਸੀ ਉਹ ਬੰਦ ਕਰਾਏ ਨੇ। ਅਸੀਂ ਤਕਰੀਬਨ 10 ਵਜੇ ਤੋਂ ਇੱਥੇ ਧਰਨੇ ਤੇ ਬੈਠੇ ਹਾਂ ਤੇ 4 ਵਜੇ ਤੱਕ, ਸ਼ਾਮਾਂ ਤੱਕ ਇੱਥੇ ਧਰਨੇ ਤੇ ਰਹਾਂਗੇ।
35 ਦਿਨ ਹੋ ਗਏ ਆ, ਮਤਲਬ ਹੜਤਾਲ ਜਾਰੀ ਉਹਨਾਂ ਦੀ, ਉਹਨਾਂ ਦੀ ਸਿਹਤ 'ਚ ਕੋਈ ਸੁਧਾਰ ਨਹੀਂ ਆ, ਸਰਕਾਰਾਂ ਸੁਣ ਨਹੀਂ ਰਹੀਆਂ।
ਵੇਖੋ ਛੋਟੇ ਵੀਰ, ਜਦੋਂ ਪ੍ਰੈਸ ਰਿਪੋਰਟਰ ਸਾਹਿਬ, ਜਦੋਂ ਖਾਧਾ ਹੀ ਕੁਝ ਨਹੀਂ, ਇੱਕ ਪਾਣੀ ਦੇ ਘੁੱਟ ਤੇ ਤੁਸੀਂ ਵੀ ਸਮਝਦੇ ਹੋ ਵੀ ਕੀ ਸੁਧਾਰ ਹੋ ਸਕਦਾ। ਉਹਨੇ ਮਨ ਬਣਾਇਆ ਵਾ ਵੀ ਮੈਂ ਕੁਝ ਨਹੀਂ ਓਨਾ ਚਿਰ ਅੰਨ ਗ੍ਰਹਿਣ ਕਰਨਾ, ਨਾ ਦੁੱਧ, ਨਾ ਚਾਹ, ਨਾ ਕੋਈ ਮੈਡੀਕਲ ਸਹੂਲਤ।
ਤੇ ਸੁਧਾਰ ਕੀ ਆਉਣਾ ਜੇ 35-36 ਦਿਨ ਹੋ ਗਿਆ, 70 ਸਾਲ ਦਾ ਬਜ਼ੁਰਗ ਆ, ਕੈਂਸਰ ਦਾ ਮਰੀਜ਼ ਆ, ਤੇ ਜੇ ਉਹ ਆਉਣ ਵਾਲੇ 2-4 ਦਿਨਾਂ ਦੇ ਵਿੱਚ ਸਰਕਾਰ ਆਪਣੀ ਜਿੱਦ ਤੇ ਅੜੀ ਰਹੀ ਤੇ ਸੁਧਾਰ ਕੀ ਆਉਣਾ, ਉਹਨਾਂ ਦੇ ਪਰਲੋਕ ਹੀ ਸੁਧਾਰ ਜਾਣਾ ਵਾ, ਉਹਨਾਂ ਚੜ੍ਹਾਈ ਕਰ ਜਾਣੀ ਆ।
ਨਹੀਂ, ਕੀ ਕਾਰਨ ਲੱਗਦਾ ਸਰਕਾਰਾਂ ਕਿਉਂ ਨਹੀਂ ਸੁਣ ਰਹੀਆਂ ਤੁਹਾਡੀ ਆਵਾਜ਼?
ਸਰਕਾਰ ਜਿੱਦੀ ਆ ਜੀ, ਮੋਦੀ ਸਰਕਾਰ ਕਾਰਪੋਰੇਟ ਹੱਥਾਂ ਸਰਕਾਰ ਲੋਕਾਂ ਦੇ ਹੱਥਾਂ 'ਚ ਖੇਡ ਰਹੀ ਆ। ਸਰਕਾਰ ਜਿੱਦ ਤੇ ਬੈਠੀ ਆ, ਉਹ ਕਿਸਾਨਾਂ ਨਾਲ ਧਰੋਹ ਕਰ ਰਹੀ ਆ, ਇਸ ਕਰਕੇ ਸਰਕਾਰ ਮੰਗਾਂ ਨਹੀਂ ਮੰਨਦੀ।
ਸਿੰਘ ਬਲਾਕ ਪ੍ਰਧਾਨ ਡੇਰਾ ਬਾਬਾ ਨਾਨਕ, ਜੋ ਕਿ ਅੱਜ 30 ਤਰੀਕ ਦਾ ਰੱਖਿਆ ਸੀ ਪੰਜਾਬ ਬੰਦ ਦਾ, ਅੱਜ ਸਾਨੂੰ ਪੂਰਾ ਹੰਗਾਰਾ ਦਿੱਤਾ ਆ, ਸਾਰੀ ਸੰਗਤ ਨੇ ਹੰਗਾਰਾ ਦਿੱਤਾ ਆ, ਜਿੰਨੇ ਦੁਕਾਨਦਾਰ ਆ ਉਹਨਾਂ ਹੰਗਾਰਾ ਦਿੱਤਾ ਆ। ਅਸੀਂ ਅੱਜ ਪੂਰੇ ਤੁਹਾਨੂੰ ਪਤਾ ਕਾਲਾਂਵਾਲੀ ਚੌਂਕ ਦੇ ਵਿੱਚ ਇਹ ਰਸਤਾ ਬੰਦ ਕੀਤਾ ਆ ਤੇ ਇਸ ਮਾਰਿਆਂ ਹੀ ਅਸੀਂ ਕੀਤਾ।
ਹਾਂਜੀ, ਮੈਂ ਜਤਿੰਦਰ ਸਿੰਘ ਜੀ, ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ ਵਾਲਿਆਂ ਤੋਂ। ਸਾਡੀ ਪੂਰੀ ਜਥੇਬੰਦੀ ਦਾ ਪੂਰਾ ਸਾਥ।